ਇਹ ਤਸਵੀਰਾਂ ਕਿਸੇ ਦਰਿਆ ਦੀਆਂ ਨਹੀਂ, ਸਗੋਂ ਕਿਸਾਨਾਂ ਦੇ ਖੇਤਾਂ ਦੀਆਂ ਨੇ, ਜਿੱਥੇ ਬਰਸਾਤ ਹੋਣ ਤੋਂ ਬਾਅਦ ਦੇਖ ਸਕਦੇ ਹੋ ਕਿੰਜ ਪੁਲ ਬਣਾਉਣ ਦੇ ਵਿੱਚ ਹੋਈ ਦੇਰੀ ਕਰਕੇ ਕਿਸਾਨਾਂ ਦੇ ਖੇਤ ਹੀ ਦਰਿਆ ਬਣ ਚੁੱਕੇ ਨੇ। ਜੀ ਹਾਂ, ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੇ ਤੱਕ ਪਾਣੀ ਭਰਿਆ ਹੋਇਆ ਹੈ। ਉਧਰੋਂ ਮੌਨਸੂਨ ਦੇਖ ਸਕਦੇ ਹੋ ਹਮਲਾ ਕਰ ਰਿਹਾ ਹੈ। ਕਿਸਾਨਾਂ ਦੀ ਜਿਹੜੀ ਕਈ ਏਕੜ ਜ਼ਮੀਨ ਦੇ ਵਿੱਚ ਲੱਗੀ ਫਸਲ ਜਿਹੜੀ ਹੈ ਉਹ ਡੁੱਬ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ। ਕਿਸਾਨਾਂ ਨੇ ਆਪਣੀਆਂ ਫਸਲਾਂ ਬਚਾਉਣ ਦੇ ਲਈ ਲਹਿਰਗਾਗਾ ਤੋਂ ਜਾਖਲ ਵੱਲ ਜਾਣ ਵਾਲਾ ਰਸਤਾ ਜਿਹੜਾ ਹੈ ਉਹ ਬੰਦ ਕੀਤਾ ਸੀ ਤੇ ਪਾਣੀ ਦੇ ਨਿਕਾਸ ਲਈ ਇੱਕ ਹੋਰ ਰਸਤਾ, ਟੈਂਪਰੇਰੀ ਰਸਤਾ ਬਣਾਇਆ ਸੀ, ਪਰ ਉਸ ਰਸਤੇ ਨੂੰ ਰੋਕਿਆ ਜਿਹੜਾ ਪਾਣੀ ਸੀ ਉਹ ਹੁਣ ਖੇਤਾਂ ਦੇ ਵੱਲ ਨੂੰ ਜਾ ਚੁੱਕਿਆ ਹੈ। ਤੇ ਤਸਵੀਰਾਂ ਮੌਕੇ ਦੀਆਂ ਦੇਖ ਸਕਦੇ ਹੋ ਕਿੰਜ ਲੋਕਾਂ ਨੂੰ ਵੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਕਿਸਾਨਾਂ ਨੂੰ ਵੀ, ਕਿਉਂਕਿ ਲੋਕ ਇਸ ਰਸਤੇ ਤੋਂ ਜਾ ਨਹੀਂ ਪਾ ਰਹੇ। ਪੁਲ ਬਣਾਉਣ ਦਾ ਕੰਮ ਹਲੇ ਪੈਂਡਿੰਗ ਪਿਆ ਹੋਇਆ ਹੈ ਤੇ ਲੋਕਾਂ ਨੂੰ ਲੰਬੇ ਰਸਤੇ ਤੋਂ ਜਾਣਾ ਪੈ ਰਿਹਾ ਹੈ। ਤੇ ਦੂਸਰੇ ਪਾਸੇ ਕਿਸਾਨਾਂ ਦੇ ਲਈ ਕਿੰਨਾ ਕੁ ਵੱਡਾ ਨੁਕਸਾਨ ਹੈ ਕਿ ਸਾਰਾ ਇਹ ਪਾਣੀ ਜਿਹੜਾ ਹੈ ਉਹ ਉਹਨਾਂ ਦੇ ਖੇਤਾਂ ਦੇ ਵਿੱਚ ਜਾ ਰਿਹਾ। ਆਪਣੇ ਖੇਤਾਂ ਦੇ ਵਿੱਚੋਂ ਬਰਸਾਤੀ ਪਾਣੀ ਕੱਢਣ ਦੇ ਲਈ, ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਇਲਾਕੇ ਦੇ ਲੋਕਾਂ ਨੇ ਟੈਂਪਰੇਰੀ ਰਸਤਾ ਪੱਟ ਕੇ ਆਪਣੀਆਂ ਖੇਤਾਂ ਦੇ ਵਿੱਚੋਂ ਕੱਢਿਆ ਬਰਸਾਤੀ ਪਾਣੀ, ਪਰ ਉਹ ਦੇਖ ਸਕਦੇ ਹੋ ਉਹ ਰਸਤਾ ਹੁਣ ਬੰਦ ਹੋਣ ਕਰਕੇ ਪਿੰਡਾਂ ਦੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਤੇ ਕਿਸਾਨਾਂ ਨੂੰ ਵੀ ਖੱਜਲ ਖੁਆਰੀ ਹੋ ਰਹੀ ਹੈ। ਤੇ ਦੇਖ ਸਕਦੇ ਹੋ ਕਿ ਮੌਕੇ ਤੇ ਕਿਸਾਨਾਂ ਦੇ ਵੱਲੋਂ ਕੀ ਅਪੀਲ ਕੀਤੀ ਜਾ ਰਹੀ ਹੈ, ਤੁਸੀਂ ਵੀ ਸੁਣੋ ਜ਼ਰਾ।
ਇਹਦੀ ਦਿੱਕਤ ਆ ਰਹੀ ਹੈ ਜੀ ਬਹੁਤ ਜ਼ਿਆਦਾ। ਮਹਿਕਮਾ ਠੇਕੇਦਾਰ ਨੇ ਜਿਹੜੀ ਮਹਿਕਮੇ ਦੀ ਅਣਗਹਿਲੀ ਹੈਗੀ, ਕਈ ਮਹੀਨਿਆਂ ਤੋਂ ਇਹ ਪੁਲ ਬਣ ਰਿਹਾ ਹੈਗਾ, ਹਜੇ ਤੱਕ ਵੀ ਇਹ ਕੰਪਲੀਟ ਨਹੀਂ ਹੋਇਆ। ਇੱਥੋਂ ਪਿੱਛੋਂ ਵੀ ਕਿਤੇ ਕੋਈ ਰੋਕ ਨਹੀਂ ਲਾਈ ਹੋਈ, ਕਿਤੇ ਦੱਸਿਆ ਨਹੀਂ ਹੋਇਆ ਵੀ ਅੱਗੇ ਰਸਤਾ ਹੈ। ਟਰਾਲੇ ਵੀ ਮੁੜਦੇ ਨੇ, ਟਰੱਕ ਵੀ ਮੁੜਦੇ ਨੇ ਬਦੀਨ ਹੋ ਹੋ ਕੇ। ਰਸਤਾ ਖਰਾਬ ਹੈ, ਪਾਣੀ ਕਰਕੇ ਸਾਈਡਾਂ ਤੇ ਕੱਢਦੇ ਨੇ ਜਦੋਂ ਮੁੜਦੇ ਨੇ। ਤੇ ਬਹੁਤ ਵੱਡੀ ਅਣਗਹਿਲੀ ਹੈ ਜੀ। ਜਿਨ੍ਹਾਂ ਨੇ ਜਾਖਲ ਨੂੰ ਜਾਣਾ ਹੈ, ਤੁਸੀਂ ਇਹ ਲਾ ਲਓ 4 ਕਿਲੋਮੀਟਰ ਤੋਂ ਮੁੜ ਕੇ ਹੁਣ ਦੁਬਾਰੇ ਲਹਿਰੇ ਗਾਗੇ ਤੋਂ ਬਾਇਆ ਰੋਡ ਆਉਣਗੇ।
ਪਿਛਲਾ ਪਿੰਡ ਕਿੰਨੀ ਕੁ ਦੂਰ ਹੈ ਜਿੱਥੋਂ ਤੁਹਾਨੂੰ ਲੱਗਦਾ ਵੀ ਉੱਥੇ ਇਹਨਾਂ ਨੂੰ ਕੁਝ ਲਾਉਣਾ ਚਾਹੀਦਾ ਸੀ ਕੋਈ?
ਪਿਛਲਾ ਪਿੰਡ ਇੱਥੋਂ 5-6 ਕਿਲੋਮੀਟਰ ਦੂਰ ਹੈ ਜੀ, 5 ਕਿਲੋਮੀਟਰ ਦੂਰ। ਉੱਥੇ ਕੋਈ ਰੋਕ ਲੱਗੀ ਨਹੀਂ ਹੋਈ ਜੀ, ਕੁਛ ਨਾ ਉੱਥੇ ਕਿਸੇ ਨੇ ਦੱਸਿਆ, ਨਾ ਕੋਈ ਰੋਕ ਲੱਗੀ ਹੋਈ ਹੈ। ਜਿੰਨੀ ਟ੍ਰੈਫਿਕ ਵੀਰ ਜੀ ਉਧਰੋਂ ਆ ਰਹੀ ਹੈ, ਉਹ ਸਾਰੀ ਦੀ ਸਾਰੀ ਵਾਪਸ ਜਾ ਰਹੀ ਹੈ ਇੱਥੋਂ ਮੁੜ ਕੇ।
ਇੱਥੇ ਵੀ ਦੇਖਿਆ, ਮੈਂ ਦੇਖਿਆ ਤੁਸੀਂ ਬਹੁਤ ਸਪੀਡ ਤੇ ਆ ਰਹੇ ਸੀ, ਜਿਵੇਂ ਆਪਾਂ ਨੂੰ ਪਤਾ ਹੁੰਦਾ ਵੀ ਇੱਧਰੋਂ ਕੱਚਾ ਰਸਤਾ ਚਾਲੂ ਹੈਗਾ।
ਹਾਂਜੀ।
ਇੱਥੇ ਵੀ ਪੁਲ ਦੇ ਨੇੜੇ ਵੀ ਕੋਈ ਇਦਾਂ ਦਾ ਇੰਡੀਕੇਸ਼ਨ ਨਹੀਂ ਹੈਗਾ, ਕਿਉਂਕਿ ਤੁਸੀਂ ਵੀ ਜਿਵੇਂ ਦੇਖਿਆ ਇੱਕਦਮ ਉਧਰ ਨੂੰ ਗੱਡੀ ਕੱਟ ਕੇ ਉਹ ਨਾਲੇ ਦੇ ਵਿੱਚ ਵੀ ਗੱਡੀ ਜਾ ਸਕਦੀ ਤੁਹਾਡੀ ਜਿਵੇਂ ਸਪੀਡ।
ਇਹ ਪਿੱਛੋਂ ਰਸਤਾ ਵੀਰ ਜੀ ਬਿਲਕੁਲ ਸਾਫ਼ ਹੈਗਾ। ਇੱਥੇ ਨਾ ਤਾਂ ਇਹ ਪਤਾ ਲੱਗਦਾ ਕੋਈ ਕੰਮ ਚੱਲ ਰਿਹਾ, ਕੋਈ ਮਸ਼ੀਨਰੀ ਖੜੀ ਹੈ, ਬਿਲਕੁਲ ਕੁਝ ਵੀ ਨਹੀਂ ਹੈਗਾ। ਅਸੀਂ ਪਿੱਛੋਂ ਸਪੀਡ ਤੇ ਆ ਰਹੇ ਸੀਗੇ ਵਧੀਆ ਨਾਰਮਲ, ਜਿਵੇਂ ਆਪਾਂ ਜਾਂਦੇ ਹੁੰਦੇ ਆ 18 ਫੁੱਟੇ ਰੋਡ ਤੇ, ਤੇ ਉਹ ਅਚਾਨਚੱਕ ਸਾਨੂੰ ਇੱਥੇ ਆ ਕੇ ਬ੍ਰੇਕ ਲਾਉਣੇ ਪਏ ਨੇਗੇ। ਮਤਲਬ ਜੇ ਰਾਤ ਬਰਾਤੇ ਇੱਥੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਕਿਤੇ ਕੋਈ ਉਰੇ ਬੈਰੀਅਲ, ਕੋਈ ਬੈਨਰ, ਕਿਤੇ ਕੁਝ ਵੀ ਨਹੀਂ ਹੈਗਾ ਇਹਨਾਂ ਦਾ ਕੀਤਾ ਹੋਇਆ।
ਕੀ ਮੰਗ ਕਰਦੇ ਹੋ ਸਰਕਾਰ
ਇਹ ਜਲਦੀ ਤੋਂ ਜਲਦੀ ਇਹਦਾ ਹੱਲ ਹੋਣਾ ਚਾਹੀਦਾ ਜੀ, ਜਾਂਚ ਹੋਵੇ ਤੇ ਇਹਦੀ ਹੱਲ ਹੋਵੇ।
ਜਾਂਚ ਹੋਵੇ ਤੇ ਜ਼ਿੰਮੇਵਾਰ।
ਮੇਨ ਜੀ ਇਹ ਜਿਹੜਾ ਲਹਿਰੇ ਗਾਗੇ ਤੋਂ ਹਰਿਆਣੇ ਨੂੰ ਜੋੜਨ ਵਾਲਾ, ਆਪਣੇ ਮੂਨਕ ਜਾਖਲ ਨੂੰ ਜੋੜਨ ਵਾਲਾ ਰੋਡ ਹੈ ਜੀ ਇਹ। ਇੱਥੋਂ ਸਾਰੇ ਪਿੰਡਾਂ ਦੀ ਜਿਹੜੀ ਟ੍ਰੈਫਿਕ ਹੈ, ਇੱਧਰੋਂ ਸ਼ਹਿਰ ਪੈਂਦਾ ਹੈ, ਆਪਦਾ ਸਮਾਨ ਜੋ ਵੀ ਹੈ ਖੇਤੀਬਾੜੀ ਦਾ ਲੈ ਕੇ ਆਉਂਦੇ ਨੇ, ਉਹ ਸਾਰੇ ਪਰੇਸ਼ਾਨ ਹੋ ਰਹੇ ਨੇ ਜੀ ਕੁੱਲ ਮਿਲਾ ਕੇ।
ਅੱਜ ਦਾ ਜਿਹੜਾ ਮਸਲਾ ਇਹ ਜਿਹੜਾ ਰੋਡ ਜਾਂਦਾ ਆਪਣਾ ਲਹਿਰੇ ਤੋਂ ਜਾਖਲ ਤੇ ਟੋਹਾਣੇ ਨੂੰ ਜੋੜਦਾ ਦੋ ਸਟੇਟਾਂ ਨੂੰ ਆਪਸ ਵਿੱਚ। ਇਹਦੇ ਰਾਹ ਦੇ ਵਿੱਚ ਪਿੰਡ ਲੇਹਲ ਕਲਾਂ ਦੇ ਵਿੱਚ ਇੱਕ ਡਰੇਨ ਹੈ ਚੱਲਦੀ ਹੈ, ਜਿਹੜੀ ਵੱਡਾ ਨਾਲਾ ਕਹਿ ਦਿੰਦੇ ਆ। ਉੱਥੇ ਇੱਕ ਪੁਲ ਹੈ ਜਿਹੜਾ ਪਿਛਲੇ ਫਰਵਰੀ ਮਹੀਨੇ ਤੋਂ ਲੈ ਕੇ ਉਸਾਰੀ ਅਧੀਨ ਚੱਲ ਰਿਹਾ ਹੈ, ਪਰ ਇਸ ਮਹਿਕਮੇ ਦੀ ਨਾਕਾਮੀ ਕਰਕੇ, ਨਲਾਇਕੀਆਂ ਕਰਕੇ ਜਿਹੜਾ ਪੁਲ ਹੈ ਪੂਰ ਨਹੀਂ ਚੜ੍ਹ ਸਕਿਆ, ਉਹ ਹਲੇ ਅੱਧ ਵਿਚਾਲੇ ਪਿਆ ਹੈ। ਤੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ ਹੈ, ਕਿਉਂਕਿ ਜੁਲਾਈ ਮਹੀਨੇ ਦੇ ਵਿੱਚ, ਜੂਨ ਜੁਲਾਈ ਦੇ ਵਿੱਚ ਹੈ ਜਿਹੜੀ ਬਾਰਿਸ਼ਾਂ ਦਾ ਸਮਾਂ ਹੁੰਦਾ, ਬਾਰਿਸ਼ਾਂ ਆਉਣੀਆਂ ਨੇ, ਉਸ ਦੇ ਕਾਰਨ ਕਰਕੇ ਇੱਕ ਆਰਜੀ ਪੁਲ ਪਾਇਆ ਹੋਇਆ ਸੀ ਉਹਦੇ ਵਿੱਚ, ਜਿਸ ਦੇ ਕਾਰਨ ਕਰਕੇ ਕੱਲ੍ਹ ਕਿਸਾਨਾਂ ਦੀ 40 ਤੋਂ 50 ਏਕੜ ਜਿਹੜੀ ਜ਼ਮੀਨ ਹੈ ਪਾਣੀ ਦੇ ਵਿੱਚ ਡੁੱਬ ਗਈ ਸੀ। ਉਹ ਤਾਂ ਕੱਲ੍ਹ ਉਹਨਾਂ ਨੇ ਆਪਦੇ ਖਰਚੇ ਦੇ ਉੱਤੇ, ਆਪਦੇ ਪੈਸੇ ਦੇ ਉੱਤੇ ਉਹਨਾਂ ਕਿਸਾਨਾਂ ਨੇ ਜਿਹੜਾ ਪੁਲ ਆ ਵਿੱਚੋਂ ਕੱਢਿਆ ਤੇ ਉਹ ਪਾਣੀ ਹੈ ਜਿਹੜਾ ਗਾਹਾਂ ਕੱਢਿਆ। ਸੋ ਇਸ ਕਰਕੇ ਸਾਡੀ ਬੇਨਤੀ ਇਹੀ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਜਿਹੜੇ ਇਹ ਅਧਿਕਾਰੀ ਨੇ, ਅਧਿਕਾਰੀਆਂ ਉੱਤੇ ਕਾਰਵਾਈ ਕੀਤੀ ਜਾਵੇ। ਨਹੀਂ ਕਰਨਗੇ ਤਾਂ ਮਜਬੂਰੀ ਬਸ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਊਗਾ।
ਮੇਜਰ ਸਿੰਘ ਹੈ ਨਾਂ ਜੀ, ਲੇਹਲ ਕਲਾਂ ਪਿੰਡ ਹੈ ਜੀ।
ਹਾਂ, ਇੱਕ ਨਾ ਤੁਹਾਡੇ 50 ਕੁ ਏਕੜ ਦੇ ਕਰੀਬ ਜਿਹੜੀ ਜੀਰੀ ਡੁੱਬੀ ਹੈ, ਦੱਸਿਆ ਜਾ ਰਿਹਾ ਹੈ ਵੀ ਜਿਹੜਾ ਇਹ ਲਹਿਰਾ ਮੂਨਕ ਰੋਡ ਦੇ ਉੱਪਰ ਪੁਲ ਬਣ ਰਿਹਾ, ਇਹਦੇ ਨਾਲ ਆਰਜੀ ਰਸਤਾ ਬਣਾਇਆ ਹੋਇਆ ਸੀਗਾ, ਬੰਦ ਕੀਤਾ ਹੋਇਆ ਸੀ, ਉਹਦੇ ਕਰਕੇ ਪਿੱਛੇ ਜੀਰੀ ਡੁੱਬੀ ਹੈ।
ਹਾਂ ਜੀ, ਹਾਂ ਜੀ।
ਪੂਰਾ ਕਾਰਨ ਕੀ ਹੈ?
ਇਹ ਜੀ ਟਾਈਮ ਨਾਲ ਨਹੀਂ ਬਣਿਆ ਹੈਗਾ ਪੁਲ ਜੀ।
ਹੂੰ
ਫਰਵਰੀ ਮਹੀਨੇ ਦੇ ਬਣਨ ਲੱਗੇ ਆ, 5-6 ਮਹੀਨੇ ਹੋ ਗਏ ਚੱਲਦੇ ਨੂੰ ਕੰਮ, ਹਾਲੇ ਤੱਕ ਕੰਪਲੀਟ ਨਹੀਂ ਕਰਿਆ।
ਹੂੰ ਹੂੰ ਹੂੰ
ਇਹ ਪਾਣੀ ਰੋਕਣ ਕਰਕੇ ਮਗਰ ਜੀਰੀ ਸਾਰੀ ਡੁੱਬ ਗਈ 40-50 ਕਿੱਲੇ, ਇਸ ਕਰਕੇ ਨੁਕਸਾਨ ਵਾਲਾ ਹੋ ਗਿਆ ਜੀ।
ਹੂੰ ਹੂੰ
ਇਹ ਕਹਿੰਦੇ ਵੀ ਨਾਲੇ ਤਾਂ ਸਫਾਈ ਹੋਣੀ ਚਾਹੀਦੀ ਹੈ, ਨਾਲੇ ਪੁਲ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਬਈ।
ਹੂੰ
ਇੱਕ ਪੁਲ ਅੱਗੇ ਬਣਨ ਲੱਗ ਰਿਹਾ, ਉਹਨੂੰ 4-5 3-4 ਸਾਲ ਹੋ ਗਏ ਜੀ, ਉਹ ਵੀ ਬਹੁਤ ਅਣਗਹਿਲੀ ਹੈ ਉਹਨਾਂ ਦੀ।
ਹੂੰ
ਇਹ ਜੂਨ ਦੇ ਮਹੀਨੇ 'ਚ ਬਰਸਾਤ ਚਾਲੂ ਹੋ ਜਾਂਦੀ ਹੈ ਜੀ।
ਹੂੰ
ਇਹ ਪਹਿਲਾਂ ਪਹਿਲਾਂ ਕੰਪਲੀਟ ਕਰਨਾ ਸੀ ਇਹਨਾਂ ਨੇ, ਬਹੁਤ ਅਣਗਹਿਲੀ ਹੈ ਮਹਿਕਮੇ ਦੀ ਜੀ, ਟ੍ਰੇਨ ਮਹਿਕਮੇ ਦੀ।
ਹੂੰ ਹੂੰ।
ਇਹ ਸਾਰੀ ਅਣਗਹਿਲੀ ਨਾਲ ਸਾਰਾ ਕੁਛ ਹੋ ਰਿਹਾ ਜੀ, ਬਹੁਤ ਪਰੇਸ਼ਾਨੀ ਹੋ ਰਹੀ ਹੈ ਲੋਕਾਂ ਲੰਘਣ ਵਾਲਿਆਂ ਨੂੰ ਵੀ, ਬਾਕੀ ਸਾਰਾ ਫਸਲਾਂ ਦਾ ਨੁਕਸਾਨ ਹੋਣ ਲੱਗ ਰਿਹਾ ਜੀ।
ਮੇਨ ਰਾਹ ਹੈ ਜਿਵੇਂ ਦੋ ਸ਼ਹਿਰਾਂ ਨੂੰ ਜੋੜਦਾ, ਦੋ ਸਬ ਡਿਵੀਜ਼ਨਾਂ ਨੂੰ, ਲਹਿਰਾ ਮੂਨਕ ਨੂੰ ਹਰਿਆਣੇ ਤੱਕ ਜਾਂਦਾ।
ਹਾਂ ਜੀ,
ਜਿਹੜੇ ਰਾਹਗੀਰ ਨੇ, ਮੋਟਰਸਾਈਕਲਾਂ ਤੇ ਬੱਸਾਂ ਆਉਂਦੀਆਂ ਨੇ ਜਾਂ ਸਕੂਟਰਾਂ ਤੇ, ਉਹਨਾਂ ਨੂੰ ਬਹੁਤ ਦਿੱਕਤ ਹੋਣੀ।
ਬਹੁਤ ਦਿੱਕਤ ਆਉਂਦੀ ਹੈ ਜੀ, ਜਦ ਬਰਸਾਤ ਪੈ ਜਾਂਦੀ ਮਰਜੀ ਉਹਦੀ ਮੋਟਰਸਾਈਕਲ ਡਿੱਗਦੇ ਨੇ,
ਨਹੀਂ, ਹੁਣ ਰਸਤਾ ਬੰਦ ਹੋ ਗਿਆ ਜਿਵੇਂ।
ਹੋਰ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ ਸਕੂਲ ਜਾਣ ਦੀ, ਸਾਰੀ ਦਿੱਕਤ ਆ ਰਹੀ ਹੈ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਵੈਸੇ ਇਹੀ ਗੱਲ ਕਰਦੇ ਹਾਂ ਜੀ, ਛੇਤੀ ਬਣਨਾ ਚਾਹੀਦਾ ਇਹ ਕੰਮ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ।